ਪਾਣੀ ਦੀ ਕਿੱਲਤ ਦੇ ਨਾਲ ਲਗਭਗ ਇੱਕ ਸੌ ਚੌਦਾਂ ਬਲਾਕ ਤੇ ਤਿੰਨ ਸ਼ਹਿਰੀ ਖੇਤਰ ਨੇ ਜਿਹੜੇ ਉਹ ਜਲਦ ਪ੍ਰਭਾਵਿਤ ਹੋਣ ਜਾ ਰਹੇ ਨੇ।
ਪਾਣੀ ਜਿਹੜਾ ਇਸ ਵਕਤ ਹੈ ਨਾ ਸਾਡਾ, ਜਿਹੜਾ ਮੋਟਰ ਹੈ, ਇਹ ਢਾਈ ਸੌ ਫੁੱਟ ਤੇ ਚੱਲ ਰਹੀ ਹੈ, ਢਾਈ ਸੌ ਫੁੱਟ ਤੇ, ਤੇ ਵਾਟਰ ਲੈਵਲ ਹਰ ਸਾਲ ਦਸ ਪੰਦਰਾਂ ਫੁੱਟ ਟੁੱਟ ਰਿਹਾ। ਹਾਂ, ਕਈ ਸਾਲਾਂ ਤੋਂ। ਨਵੇਂ ਬੋਰ ਆ ਜਿਹੜੇ ਪਹਿਲੇ ਬੋਰ ਤੇ ਤਿੰਨ ਸੌ ਫੁੱਟ ਤੱਕ ਦੇ, ਤੇ ਨਵੇਂ ਹੁਣ ਤਕਰੀਬਨ ਪੰਜ ਸੌ ਸਾਢੇ ਪੰਜ ਸੌ ਲਾਗੇ ਲੱਗਣ, ਤੇ ਮੋਟਰਾਂ ਉਹਨਾਂ 'ਚ ਵੀ ਇੱਥੇ ਚੱਲਦੀਆਂ। ਇੱਕ ਜ਼ਿਮੀਂਦਾਰ ਕੋਲ ਇੰਨਾ ਪੈਸਾ ਵੀ ਨਹੀਂ ਹੈ ਜਿਹੜਾ ਬੋਰ ਕਰਾ ਲੂਗਾ। ਹੁਣ ਪੰਜ ਸੌ ਸਾਢੇ ਪੰਜ ਸੌ ਫੁੱਟ ਪਤਾ ਫਿਰ ਗਾਹਾਂ ਪਾਣੀ ਫੇਰ ਨਹੀਂ ਖੜਨਾ। ਹੱਲ ਤਾਂ ਇਹਦਾ ਨਹਿਰੀ ਪਾਣੀ ਹੈ ਜੀ। ਜਿੰਨੇ ਹੁਣ ਸਾਡਾ ਸ਼ਹਿਰ ਲਾਗ ਆ ਗਿਆ ਬਹੁਤ ਬੜਾ, ਹੁਣ ਮੋਹਾਲੀ, ਚੰਡੀਗੜ੍ਹ ਸਾਰਾ ਇੱਕੋ।
ਕਿਸਾਨ ਤਿਆਰ ਹੈ ਨਹਿਰੀ ਪਾਣੀ ਲਾਉਣ ਲਈ?
ਹਾਂਜੀ ਹਾਂ, ਨਹਿਰੀ ਪਾਣੀ ਦਾ ਸਾਨੂੰ ਬਹੁਤ ਫਾਇਦਾ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਗੁਰਬਾਣੀ ਦੇ ਵਿੱਚ ਪਾਣੀ ਨੂੰ ਪਿਤਾ ਦਾ ਦਰਜਾ ਦਿੱਤਾ ਗਿਆ ਹੈ, ਲੇਕਿਨ ਇਸ ਵਕਤ ਪੰਜਾਬ ਦੇ ਵਿੱਚ ਪਾਣੀ ਦੀ ਕਿੱਲਤ ਸਭ ਤੋਂ ਜ਼ਿਆਦਾ ਜਿਹੜੀ ਆ ਉਹ ਦਿਖਾਈ ਦੇ ਰਹੀ ਹੈ। ਸੈਂਟਰਲ ਗਰਾਊਂਡ ਵਾਟਰ ਬੋਰਡ ਦੀ ਜੇਕਰ ਅਸੀਂ ਮੰਨੀਏ ਤਾਂ ਉਹਨਾਂ ਵੱਲੋਂ ਇੱਕ ਰਿਪੋਰਟ ਨਸ਼ਰ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਕਿਹਾ ਹੈ ਕਿ ਪਾਣੀ ਦੀ ਕਿੱਲਤ ਦੇ ਨਾਲ ਲਗਭਗ ਇੱਕ ਸੌ ਚੌਦਾਂ ਬਲਾਕ ਤੇ ਤਿੰਨ ਸ਼ਹਿਰੀ ਖੇਤਰ ਨੇ ਜਿਹੜੇ ਉਹ ਜਲਦ ਪ੍ਰਭਾਵਿਤ ਹੋਣ ਜਾ ਰਹੇ ਨੇ। ਯਾਨੀ ਕਿ ਇੱਕ ਸੌ ਚੌਦਾਂ ਬਲਾਕ ਪੰਜਾਬ ਦੇ ਅਤੇ ਤਿੰਨ ਸ਼ਹਿਰੀ ਖੇਤਰ ਇਹੋ ਜਿਹੇ ਨੇ ਜੋ ਬਲੈਕ ਜ਼ੋਨ ਦੀ ਤਦਾਰ ਦੇ ਉੱਤੇ ਪਹੁੰਚ ਚੁੱਕੇ ਹੋਏ ਹਨ। ਹਾਲਾਂਕਿ ਇਹਨਾਂ ਦੇ ਵਿੱਚ ਮੋਹਾਲੀ ਏਰੀਏ ਦੇ ਕਈ ਬਲਾਕ ਨੇ ਜੋ ਲਗਭਗ ਆਉਣ ਵਾਲੇ ਕੁਝ ਸਾਲਾਂ ਦੇ ਵਿੱਚ ਇਸ ਰਿਪੋਰਟ ਅਨੁਸਾਰ ਬਲੈਕ ਜ਼ੋਨ ਦੇ ਵਿੱਚ ਚਲੇ ਜਾਣਗੇ। ਕਾਰਨ ਦੱਸਿਆ ਜਾ ਰਿਹਾ ਹੈ ਸਭ ਤੋਂ ਵੱਡਾ ਕਿ ਝੋਨਾ ਸਭ ਤੋਂ ਵੱਡਾ ਕਾਰਨ ਹੈ ਜੋ ਇਸ ਵਕਤ ਪਾਣੀ ਦੀ ਕਿੱਲਤ ਲਈ ਬਣਿਆ ਹੋਇਆ ਹੈ। ਜੋ ਲਗਾਤਾਰ ਖੇਤਰ ਬਲੈਕ ਜ਼ੋਨ ਦੇ ਵਿੱਚ ਜਾ ਰਹੇ ਨੇ, ਉਹਨਾਂ ਦਾ ਸਭ ਤੋਂ ਵੱਡਾ ਕਾਰਨ ਹੈ ਜਿਹੜਾ ਉਹ ਝੋਨਾ ਦੱਸਿਆ ਜਾ ਰਿਹਾ ਹੈ। ਆਖਿਰ ਕੀ ਪੂਰਾ ਮਾਮਲਾ ਹੈ ਤੇ ਕਿਸਾਨ ਇਸ ਬਾਰੇ ਕੀ ਸੋਚਦਾ ਹੈ, ਆਓ ਦਿਖਾਉਂਦੇ ਤੁਹਾਨੂੰ ਇਸ ਰਿਪੋਰਟ ਵਿੱਚ। ਜ਼ਿਲ੍ਹਾ ਮੋਹਾਲੀ ਦਾ ਮਜਾਤ ਪਿੰਡ ਹੈ, ਜਿੱਥੇ ਅਸੀਂ ਗੱਲਬਾਤ ਕਰਾਂਗੇ ਕਿ ਆਖਿਰਕਾਰ ਕੀ ਕਾਰਨ ਰਹਿ ਰਹੇ ਨੇ ਕਿ ਪਾਣੀ ਦੀ ਕਿੱਲਤ ਹੈ ਜਿਹੜੀ ਉਹ ਮੋਹਾਲੀ ਵਰਗੇ ਨੇੜਲੇ ਇਲਾਕਿਆਂ ਦੇ ਵਿੱਚ ਵੀ ਜਿਹੜੀ ਉਹ ਪੈਦਾ ਹੋਣੀ ਸ਼ੁਰੂ ਹੋ ਚੁੱਕੀ ਹੈ। ਤੇ ਇੱਥੇ ਕਿਸਾਨ ਸਾਡੇ ਨਾਲ ਮੌਜੂਦ ਨੇ, ਪਿੰਡ ਦੇ ਸਰਪੰਚ ਵੀ ਸਾਡੇ ਨਾਲ ਮੌਜੂਦ ਨੇ। ਬਾਈ ਜੀ, ਪਹਿਲਾਂ ਤਾਂ ਇਹ ਦੱਸ ਦਿਓ ਪਾਣੀ ਦੀ ਕਿੱਲਤ ਆਖਿਰਕਾਰ ਕਿਉਂ ਇੰਨੀ ਹੋ ਰਹੀ ਹੈ ਤੇ ਕਿੰਨਾ ਕੁ ਫੁੱਟ ਤੇ ਇਸ ਵਕਤ ਇਸ ਪਿੰਡ ਦੇ ਜਿਹੜੇ ਬੋਰ ਹੋ ਰਹੇ ਨੇ?
ਪਾਣੀ ਜਿਹੜਾ ਇਸ ਵਕਤ ਹੈ ਨਾ ਸਾਡਾ, ਜਿਹੜਾ ਮੋਟਰ ਹੈ, ਇਹ ਢਾਈ ਸੌ ਫੁੱਟ ਤੇ ਚੱਲ ਰਹੀ ਹੈ, ਢਾਈ ਸੌ ਫੁੱਟ ਤੇ, ਤੇ ਵਾਟਰ ਲੈਵਲ ਹਰ ਸਾਲ ਦਸ ਪੰਦਰਾਂ ਫੁੱਟ ਟੁੱਟ ਰਿਹਾ।
ਢਾਈ ਸੌ ਟੁੱਟ ਰਿਹਾ,
ਹਾਂ, ਕਈ ਸਾਲਾਂ ਤੋਂ। ਜਾਣੀ ਹੁਣ ਢਾਈ ਸੌ ਫੁੱਟ ਤੇ ਜਾ ਕੇ ਮੋਟਰਾਂ ਖੜਨ ਲੱਗ ਗਈਆਂ।
ਖੜਨ ਲੱਗ।
ਹਾਂ, ਜਾਣੀ ਅਸੀਂ ਖੁਦ ਮੋਟਰਾਂ ਬੰਦ ਕਰ ਦਿੰਦੇ ਹਾਂ ਉਹ ਤੋਂ ਬਾਅਦ। ਤੇ ਨਵੇਂ ਬੋਰ ਆ ਜਿਹੜੇ ਪਹਿਲੇ ਬੋਰ ਤੇ ਤਿੰਨ ਸੌ ਫੁੱਟ ਤੱਕ ਦੇ, ਤੇ ਨਵੇਂ ਹੁਣ ਤਕਰੀਬਨ ਪੰਜ ਸੌ ਸਾਢੇ ਪੰਜ ਸੌ ਲਾਗੇ ਲੱਗਣ, ਤੇ ਮੋਟਰਾਂ ਉਹਨਾਂ 'ਚ ਵੀ ਇੱਥੇ ਚੱਲਦੀਆਂ।
ਮਤਲਬ ਜਿਹੜੇ ਬੋਰ ਨੇ ਉਹ ਪੰਜ ਸੌ ਸਾਢੇ ਪੰਜ ਸੌ ਫੁੱਟ ਤੇ ਜਿਹੜੇ ਪਹੁੰਚ ਗਏ ਨੇ।
ਹਾਂ, ਬੋਰ ਪੰਜ ਸੌ ਸਾਢੇ ਪੰਜ ਸੌ ਦੇ ਹੈ, ਪਰ ਮੋਟਰ ਉਹਨਾਂ 'ਚ ਵੀ ਵਾਟਰ ਲੈਵਲ ਉੱਥੇ ਚੱਲ ਰਿਹਾ, ਸੇਮ ਹੈ।
ਕਾਰਨ ਕੀ ਮੰਨ ਰਹੇ ਹੋ? ਕਿਉਂਕਿ ਦੱਸਿਆ ਜਾ ਰਿਹਾ ਕਿ ਜੇਕਰ ਉੱਨੀ ਸੌ ਸੱਠ ਕਾਰਡ ਦੀ ਮੰਨੀਏ ਤਾਂ ਝੋਨੇ ਦਾ ਰਕਬਾ ਸੀਗਾ ਜਿਹੜਾ ਉਹ ਦੋ ਲੱਖ ਹੈਕਟੇਅਰ ਸੀਗਾ, ਜਿਹੜਾ ਹੁਣ ਵੱਧ ਕੇ ਜਿਹੜਾ ਉਹ ਇਕੱਤੀ ਲੱਖ ਹੈਕਟੇਅਰ ਹੋ ਗਿਆ ਹੈ। ਆਖਿਰਕਾਰ ਝੋਨਾ ਹੀ ਕਿਉਂ ਜਿਹੜਾ ਅਪਣਾਇਆ ਜਾ ਰਿਹਾ ਹੈ?
ਝੋਨਾ ਗੱਲ ਹੈ ਜੀ, ਬਰਸਾਤ ਦੇ ਵਿੱਚ ਜਿੱਥੇ ਸੇਮ ਹੁੰਦੀ ਹੈ ਨਾ ਪਿੰਡਾਂ ਦੇ ਵਿੱਚ, ਇੱਕ ਪਾਣੀ ਆਉਂਦਾ ਉੱਪਰੋਂ ਜਿੱਥੇ ਵੀ ਆਉਂਦਾ ਏ, ਤੇ ਜਿਹੜਾ ਪਾਣੀ ਬਾਹਰੋਂ ਉੱਪਰੋਂ ਆਉਂਦਾ ਏ ਉਹ ਪਾਣੀ ਝੋਨੇ ਨੂੰ ਇਹ ਲੱਗਦਾ ਜ਼ਿਆਦਾ। ਪਾਣੀ ਝੋਨੇ 'ਚ ਤਾਂ ਮੋਟਰਾਂ ਵੈਸੇ ਚੱਲਦੀਆਂ ਹੈਗੀਆਂ ਜ਼ਰੂਰ ਹੈ, ਪਰ ਜੇਕਰ ਇਹਦਾ ਆਪਾਂ ਨੂੰ ਨਹਿਰੀ ਪਾਣੀ ਮਿਲ ਜਾਵੇ ਤਾਂ ਸਭ ਤੋਂ ਵਧੀਆ ਹੈ ਇਲਾਕੇ ਨੂੰ, ਠੀਕ ਹੈ ਨਾ। ਬਾਕੀ ਬਾਰਿਸ਼ਾਂ ਕਰਕੇ ਝੋਨਾ ਲਾਉਣਾ ਪੈਂਦਾ ਹੈ, ਜਦੋਂ ਬਰਸਾਤ ਪੈਂਦੀ ਹੈ ਹੋਰ ਕੋਈ ਫਸਲ ਹੋ ਨਹੀਂ ਸਕਦੀ।
ਲੱਗਦਾ ਕਿ ਸਰਪੰਚ ਸਾਹਿਬ ਜੇ ਨਹਿਰੀ ਪਾਣੀ ਮਿਲ ਜੂਗਾ ਤਾਂ ਪਾਣੀ ਦੀ ਕਿੱਲਤ ਹੈ ਜਿਹੜੀ ਉਹ ਘਟ ਜਾਵੇਗੀ, ਡਾਰਕ ਜ਼ੋਨ 'ਚ ਜਾਣੇ ਖੇਤਰ ਬੰਦ ਹੋ ਜਾਣਗੇ?
ਹਾਂਜੀ ਬਿਲਕੁਲ ਸਰ, ਸੀਐਮ ਸਾਹਿਬ ਇਸ ਤੇ ਉਪਰਾਲੇ ਤੇ ਲੱਗੇ ਵੀ ਹੋਏ ਹੈ, ਕਰ ਵੀ ਰਹੇ ਹੈ। ਬਾਕੀ ਜੋ ਡਾਰਕ ਜ਼ੋਨ 'ਚ ਆ ਜਾਂ ਸੰਗਰੂਰ ਏਰੀਆ, ਅਬੋਹਰ ਏਰੀਆ, ਉਹਨਾਂ ਏਰੀਆ 'ਚ ਤਾਂ ਪਹੁੰਚਣ ਵੀ ਲੱਗ ਗਿਆ। ਸਾਡੀ ਬੇਨਤੀ ਵੀ ਹੈ, ਸੁਝਾਅ ਵੀ ਹੈ, ਜੇ ਸਾਡੇ ਏਰੀਏ 'ਚ ਵੀ ਨਹਿਰੀ ਪਾਣੀ ਆ ਜੇ ਤਾਂ ਬੜੀ ਮਿਹਰਬਾਨੀ। ਉਹਦਾ ਕਾਰਨ ਕੀ ਹੈ ਕਿ ਕੋਈ ਵੀ ਕਿਸਾਨ ਹੈ, ਧਰਤੀ ਹੇਠੋਂ ਪਾਣੀ ਉਹਨਾਂ ਨੂੰ ਵੀ ਪਤਾ ਹੀ ਹੈ ਕਿ ਸਾਨੂੰ ਪਾਣੀ ਦੀ ਕਿੰਨੀ ਜ਼ਰੂਰਤ ਹੈ। ਪੀਣ ਵਾਲਾ ਪਾਣੀ ਹੈ ਜੋ ਰੋਜ਼ਮੱਰਾ ਦੀ ਜ਼ਿੰਦਗੀ ਲਈ ਜ਼ਰੂਰਤ ਵਿੱਚ ਆ ਸਕਦਾ, ਉਸ ਪਾਣੀ ਨੂੰ ਅਸੀਂ ਖੇਤੀ ਲਈ ਯੂਜ਼ ਕਰਦੇ ਹਾਂ। ਤਾਂ ਕਿਸਾਨ ਭਰਾਵਾਂ ਨਾਲ ਸਾਡੀ ਵੀ ਡੇਲੀ ਗੱਲ ਹੁੰਦੀ ਹੈ, ਬਿਜਲੀ ਵੀ ਬਚਦੀ ਹੈ, ਮਿਹਨਤ ਵੀ ਬਚਦੀ ਹੈ। ਅਗਰ ਨਹਿਰੀ ਪਾਣੀ ਮਿਲਦਾ ਉਹਦੇ ਵਿੱਚ ਖਰਚਾ ਵੀ ਘੱਟ ਆਉਂਦਾ ਤੇ ਆਪਣ ਜੋ ਕਿਸਾਨ ਦੀ ਜ਼ਰੂਰਤ ਹੈ ਜਲਦੀ ਪੂਰੀ ਵੀ ਹੋ ਜਾਂਦੀ ਹੈ। ਵੈਸੇ ਵੀ ਆਪਾਂ ਨੂੰ ਪਤਾ ਹੀ ਹੈ, ਸਾਰੇ ਸੂਝਵਾਨ ਹੈ, ਅੱਜ ਤੋਂ ਸਾਢੇ ਪੰਜ ਸੌ ਸਾਲ ਪਹਿਲਾਂ ਗੁਰਬਾਣੀ ਦਾ ਵੀ ਅਰਥ ਹੈ ਜੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਸੀਐਮ ਸਾਹਿਬ ਵੀ ਇਸ ਗੱਲ ਤੇ ਜ਼ੋਰ ਦੇ ਰਹੇ ਹੈ ਕਿ ਜੇਕਰ ਅਸੀਂ ਤਿੰਨੋਂ ਦਰਜੇ ਬਚਾ ਲਈਏ ਤਾਂ ਅਸੀਂ ਉੱਤਮ ਦਰਜੇ ਦੇ ਨਾਗਰਿਕ ਬਣਦੇ। ਸਾਡੀ ਵੀ ਬੇਨਤੀ ਹੈ, ਅਸੀਂ ਇਕੱਲਾ ਸਰਕਾਰਾਂ ਨੂੰ ਕੋਸਣ ਨਾਲ ਗੱਲ ਨਹੀਂ ਬਣਨੀ, ਸਾਨੂੰ ਵੀ ਇੱਕ ਜ਼ਿੰਮੇਵਾਰ ਨਾਗਰਿਕ ਬਣਨਾ ਪਊ। ਸਾਨੂੰ ਆਪਣੇ ਪਿੰਡਾਂ ਨੂੰ ਆਪਣਾ ਘਰ ਸਮਝਣਾ, ਆਪਣੇ ਸ਼ਹਿਰਾਂ ਨੂੰ, ਆਪਣੇ ਪੰਜਾਬ ਨੂੰ, ਆਪਣੇ ਦੇਸ਼ ਨੂੰ ਆਪਣਾ ਘਰ ਸਮਝਣਾ ਪਊ। ਆਪਣੇ ਪਿੰਡ ਦੀ ਕੀ ਜ਼ਰੂਰਤ ਹੈ, ਫਸਲੀ ਵਿਭਿੰਨਤਾ ਦੀ ਜ਼ਰੂਰਤ ਹੈ, ਐਮਐਸਪੀ ਦੀ ਜ਼ਰੂਰਤ ਹੈ, ਇਹ ਗੱਲਾਂ ਸਾਰੀਆਂ ਬਿਲਕੁਲ ਠੀਕ ਹੈ, ਪਰ ਸਭ ਤੋਂ ਵੱਡੀ ਜੋ ਕਿਸਾਨ ਦੀ ਦਿੱਕਤ ਹੈ ਉਹ ਪਾਣੀ ਦੀ ਦਿੱਕਤ ਹੈ। ਜੇਕਰ ਜਿਵੇਂ ਬਾਕੀ ਪੰਜਾਬ ਵਿੱਚ ਸੀਐਮ ਸਾਹਿਬ ਕੋਸ਼ਿਸ਼ ਕਰ ਰਹੇ ਜੇ ਪਹੁੰਚ ਰਿਹਾ, ਜੇਕਰ ਸਾਡੇ ਪਿੰਡਾਂ ਦੇ ਵਿੱਚ ਮੁਹਾਲੀ ਏਰੀਏ ਦੇ ਵਿੱਚ ਵੀ ਨਹਿਰੀ ਪਾਣੀ ਲੱਗਦਾ ਹੋ ਜਾਵੇ ਤਾਂ ਉਹਨਾਂ ਦੀ ਬਹੁਤ ਬਹੁਤ ਮਿਹਰਬਾਨੀ ਹੈ ਜੀ।
ਕਿਸ ਤਰ੍ਹਾਂ ਨਾਲ ਦੇਖਦੇ ਹੋ, ਫਸਲੀ ਵਿਭਿੰਨਤਾ ਦਾ ਜ਼ਿਕਰ ਹੁੰਦਾ ਹੈ ਅਤੇ ਨਾਲ ਹੀ ਕਿਹਾ ਜਾਂਦਾ ਕਿ ਜੇਕਰ ਝੋਨਾ ਬੀਜਣਾ ਹੀ ਹੈ ਕਿਸਾਨ ਨੇ ਤਾਂ ਇੱਕ ਸੌ ਪੀ ਆਰ ਇੱਕ ਸੌ ਛੱਬੀ ਬੀਜ ਲਏ, ਇੱਕ ਸੌ ਅਠਾਈ, ਇੱਕ ਸੌ ਉਨੱਤੀ, ਇੱਕ ਸੌ ਤੀਹ ਬੀਜ ਲਏ, ਬਾਸਮਤੀ ਬੀਜ ਲਏ, ਜਿਹਨੂੰ ਪਾਣੀ ਘੱਟ ਲੱਗਦਾ ਹੈ।
ਨਹੀਂ, ਪਾਣੀ ਤਕਰੀਬਨ ਘੱਟ ਤਾਂ ਜੀ ਕਿਸੇ ਨੂੰ ਵੀ ਨਹੀਂ ਲੱਗਦਾ ਹੈਗਾ। ਪਾਣੀ ਦੇਖੋ ਲੋੜ ਪੈਂਦੀ ਹੈ ਸਭ ਨੂੰ, ਚਾਹੇ ਗਿਆਰਾਂ ਇੱਕੀ ਹੈ, ਚਾਹੇ ਕੋਈ ਵੀ ਜਿਹੜਾ ਮਰਜ਼ੀ ਬੀਜ ਹੈ, ਕਿਉਂ ਝੋਨੇ ਨੇ ਤਾਂ ਪਾਣੀ ਮੰਗਣਾ ਹੀ ਮੰਗਣਾ ਹੈ ਜੀ। ਤੇ ਜਿਹੜੀ ਸਿੱਧੀ ਬਿਜਾਈ ਕਰਦੇ ਆ ਉਹ ਵੀ ਪਾਣੀ ਮੰਗਦਾ ਹੈ।
ਝੋਨਾ ਜੀ। ਜਾਣੀ ਸਭ ਤੋਂ ਵੱਧ, ਵੈਸੇ ਸਭ ਤੋਂ ਵਧੀਆ ਤਾਂ ਇਹ ਹੈ ਵੀ ਜੇਕਰ ਸਾਨੂੰ ਨਹਿਰੀ ਪਾਣੀ ਮਿਲੇ ਨਾ, ਉਹਦੀ ਬਹੁਤ ਹੀ ਜ਼ਿਆਦਾ ਡਿਮਾਂਡ ਹੈ ਜੀ ਇਹਦੀ। ਤੇ ਨਵੇਂ ਟਿਊਬਵੈੱਲ, ਨਵਾਂ ਕਨੈਕਸ਼ਨ ਕੋਈ ਨਹੀਂ ਹੋ ਰਿਹਾ ਕੋਈ ਤਕਰੀਬਨ ਲੱਗਾ ਪੰਜ ਸੱਤ ਸਾਲ ਤੋਂ।
ਨਵੇਂ ਟਿਊਬਵੈਲ ਕਿੰਨੇ ਕੁ ਲੱਗ ਗਏ ਹੋਣੇ ਆਪਣੇ
ਸਿਰਫ ਬੋਰ ਉਹ ਹੁੰਦੇ ਆ ਜਿਹੜੇ ਖਰਾਬ ਹੁੰਦੇ ਆ, ਜਿਹੜੇ ਤਿੰਨ ਸੌ ਫੁੱਟ ਵਾਲੇ ਖਰਾਬ ਹੁੰਦੇ ਆ।
ਜਿਹੜੇ ਖਰਾਬ ਹੁੰਦੇ?
ਹੁਣ ਲੋਕਾਂ ਨੇ ਜਿਹਨਾਂ ਨੂੰ ਕੋਈ ਪਤਾ ਵੀ ਬੋਰ ਗਾਹਾਂ ਕਰਾ ਨਹੀਂ ਹੋਣਾ, ਪੈਸੇ ਨਹੀਂ ਹੈ ਇੰਨੇ, ਤੇ ਹੁਣ ਤਿੰਨ ਸੌ ਫੁੱਟ ਬੋਰ ਹੈ ਤੇ ਢਾਈ ਸੌ ਫੁੱਟ ਤੇ ਮੋਟਰ ਹੈ, ਤੇ ਉਹ ਮੋਟਰਾਂ ਚਲਾਉਣੀ ਹੀ ਬੰਦ ਕਰ ਦਿੰਦੇ ਜਿਸ ਵਾਰ ਪਾਣੀ ਬੰਦ ਹੁੰਦਾ।
ਨੇੜਲੇ ਇਲਾਕਿਆਂ ਦਾ ਵੀ ਇਹੀ ਹਾਲ ਹੈ, ਤਿੰਨ ਸੌ ਚਾਰ ਸੌ ਫੁੱਟ ਤੇ ਪਾਣੀ
ਨੇੜਲੇ ਨਹੀਂ, ਤਕਰੀਬਨ ਜ਼ਿਆਦਾ ਏਰੀਆ ਸਾਡਾ ਇੱਥੇ ਗਿਆ ਏ। ਇੱਕ ਆਹ ਕੈਲੋਂ ਪਿੰਡ ਦੇ ਵਿੱਚ ਨੂੰ ਹੈ ਤੇ ਉੱਥੇ ਹੈ ਥੋੜਾ ਜਿਹਾ ਗਿਆਰਾਂ ਸੌ ਫੁੱਟ ਬੋਰ, ਜਿਹੜੇ ਹਜ਼ਾਰ ਗਿਆਰਾਂ ਸੌ ਫੁੱਟ ਉੱਥੇ ਹੈ ਥੋੜੇ ਜਿਹੇ ਏਰੀਆ 'ਚ।
ਹਜ਼ਾਰ ਹਜ਼ਾਰ ਗਿਆਰਾਂ ਗਿਆਰਾਂ ਸੌ ਫੁੱਟ।
ਹਾਂਜੀ,
ਲੱਗਦਾ ਨਹੀਂ ਕਿ ਆਉਣ ਵਾਲੇ ਸਮੇਂ ਤਾਂ ਫਿਰ ਹੋਰ ਹੀ ਸਥਿਤੀ ਚੱਲ ਜਾਊਗਾ ਪੰਜਾਬ, ਕਿਉਂਕਿ ਜਿਸ ਤਰ੍ਹਾਂ ਨਾਲ ਹਜ਼ਾਰ ਹਜ਼ਾਰ ਫੁੱਟ ਤੇ ਮੋਹਾਲੀ ਵਰਗੇ, ਬਠਿੰਡੇ ਵਰਗੇ ਇਲਾਕਿਆਂ ਦੇ ਵਿੱਚ ਹਜ਼ਾਰ ਹਜ਼ਾਰ ਫੁੱਟ ਤੇ ਬੋਰ ਹੋਣੇ ਸ਼ੁਰੂ ਹੋ ਗਏ ਨੇ।
ਵੈਸੇ ਹਜ਼ਾਰ ਫੁੱਟ ਤੇ ਹੁਣ ਗੱਲ ਆਏ ਜ਼ਿਮੀਦਾਰ ਗਏ ਜੀ ਰੁਕ, ਚਾਹੇ ਤਾਂ ਮੰਨ ਲਓ ਵੀ ਜ਼ਿਮੀਦਾਰਾਂ ਕੋਲ ਰੁਪਈਆ ਨਹੀਂ ਹੈਗਾ। ਹੁਣ ਢਾਈ ਸੌ ਫੁੱਟ ਵਾਲੇ ਜਦੋਂ ਦੋ ਸੌ ਸੱਤਰ ਬਰ ਸੱਤਰ ਢਾਈ ਸੌ ਤੋਂ ਮੋਟਰ ਹੈ, ਤੇ ਉਹ ਤੋਂ ਬਾਅਦ ਜ਼ਿਮੀਦਾਰ ਬੋਰ ਕਰਾਊਗਾ, ਉਹਨੂੰ ਪਤਾ ਮੇਰਾ ਬੋਰ ਖਰਾਬ ਹੋ ਜਾਣਾ, ਚਲਾਉਂਗੇ। ਜਿਹੜੀ ਜ਼ਿਮੀਦਾਰਾਂ ਨੇ ਉਸ ਵਕਤ ਬੋਰ ਚਲਾਉਣਾ ਹੀ ਬੰਦ ਕਰਤੇ, ਠੀਕ ਹੈ ਨਾ। ਹੁਣ ਮਤਲਬ ਆਹ ਹੈ ਵੀ ਇੱਕ ਜ਼ਿਮੀਦਾਰ ਕੋਲ ਇੰਨਾ ਪੈਸਾ ਵੀ ਨਹੀਂ ਹੈ ਜਿਹੜਾ ਬੋਰ ਕਰਾ ਲੂਗਾ। ਹੁਣ ਪੰਜ ਸੌ ਸਾਢੇ ਪੰਜ ਸੌ ਫੁੱਟ ਪਤਾ ਫਿਰ ਗਾਹਾਂ ਪਾਣੀ ਫੇਰ ਨਹੀਂ ਖੜਨਾ। ਇਹ ਚੀਜ਼ ਹੈ ਜਾਣੀ ਸਭ ਤੋਂ
ਸੋਲੂਸ਼ਨ ਕੀ ਮੰਨਦੇ ਹੋ ਇਹਦਾ, ਹੱਲ ਕੀ ਹੈ?
ਹੱਲ ਤਾਂ ਇਹਦਾ ਨਹਿਰੀ ਪਾਣੀ ਹੈ ਜੀ।
ਨਹਿਰੀ ਪਾਣੀ।
ਜਿੰਨੇ ਹੁਣ ਸਾਡਾ ਸ਼ਹਿਰ ਲਾਗ ਆ ਗਿਆ ਬਹੁਤ ਬੜਾ, ਹੁਣ ਮੋਹਾਲੀ ਚੰਡੀਗੜ੍ਹ ਸਾਰਾ ਇੱਕੋ।
ਕਿਸਾਨ ਤਿਆਰ ਹੈ ਨਹਿਰੀ ਪਾਣੀ ਲਾਉਣ ਲਈ?
ਹਾਂਜੀ ਹਾਂ, ਨਹਿਰੀ ਪਾਣੀ ਦਾ ਸਾਨੂੰ ਬਹੁਤ ਫਾਇਦਾ। ਤੇ ਹੁਣ ਦੇਖੋ ਏਰੀਆ ਮੋਹਾਲੀ ਚੰਡੀਗੜ੍ਹ ਸਾਰਾ ਇਹ ਲਾਂਡਰਾਂ ਤੱਕ ਸ਼ਹਿਰ ਵਸ ਗਿਆ। ਹਰ ਵਕਤ ਸ਼ਹਿਰ 'ਚ ਟਿਊਬਵੈੱਲ ਚੱਲ ਰਹੇ ਹੈ, ਪਾਣੀ ਪੀ ਰਹੇ ਹੈ, ਕੱਢ ਰਹੇ ਹੈ। ਹੁਣ ਗੌਰਮੈਂਟ ਤਾਂ ਡੂੰਘੇ ਬੋਰ ਕਰ ਸਕਦੀ ਹੈ, ਜ਼ਿਮੀਂਦਾਰ ਨਹੀਂ ਡੂੰਘੇ ਕਰਨ ਜੋਗੇ ਹੈਗੇ। ਜਾਣੀ ਸਭ ਤੋਂ ਵੱਧ ਸ਼ਹਿਰ ਨੂੰ ਵੀ ਪਾਣੀ ਜੇ ਨਹਿਰੀ ਮਿਲੇ ਤਾਂ ਬਹੁਤ ਚੰਗੀ ਗੱਲ ਹੈ।
ਮੇਨ ਕਾਰਨ ਸ਼ਹਿਰ ਦਾ ਮੰਨਦੇ ਹੋ ਤੁਸੀਂ?
ਮੇਨ ਕਾਰਨ ਸ਼ਹਿਰ ਦਾ ਆਬਾਦੀ ਵੱਧ ਗਈ ਜੀ ਬਹੁਤ, ਜਿਹੜੇ ਬੰਦੇ ਪਾਣੀ ਤਾਂ ਪੀਏ ਰਹੇ ਨਾ ਸਭ। ਜਾਣੀ ਸਾਡਾ ਜਦੋਂ ਮੈਂ ਗੈਸ ਲਾ ਰਿਹਾ, ਦੇਖੋ ਹੁਣ ਬਰਸਾਤਾਂ 'ਚ ਪਾਣੀ ਮੀਂਹ ਪੈਂਦੇ ਆ, ਮੋਟਰਾਂ ਨਹੀਂ ਚੱਲਦੀਆਂ। ਜਦ ਮੋਟਰਾਂ ਨਹੀਂ ਚੱਲਦੀਆਂ, ਮੋਟਰਾਂ ਪਾਣੀ ਇਹ ਨਹੀਂ ਕੱਢਦੇ, ਸ਼ਹਿਰੀ ਮੋਟਰਾਂ ਤਾਂ ਚੱਲਦੀਆਂ ਹੀ ਚੱਲਦੀਆਂ ਨਾ। ਇਹ ਚੀਜ਼ ਹੈ ਜੀ ਮੇਨ। ਹੁਣ ਦੋ ਸਾਲ ਤੋਂ ਬਾਰਿਸ਼ ਬੂਰਸ ਚੰਗੀ ਪਈ ਹੈ, ਤਿੰਨ ਤੋਂ ਟਿਊਬਲਾਂ ਮੋਟਰ ਬਹੁਤ ਘੱਟ ਚੱਲੀ ਹੈ। ਐਤਕੀ ਬਰਸਾਤ ਦੇ ਮਾ ਜੀਰੀ ਮਾ ਬੇਰੇ ਬਹੁਤ ਮੋਟਰਾਂ ਸਭ ਬੰਦ ਰਹੀਆਂ ਜੀ, ਕੋਈ ਨਹੀਂ ਚੱਲੀ ਹੈਗੀ, ਕਿਉਂ ਬਰਸਾਤ ਬਹੁਤ ਹੋਈ ਹੈ ਨਾ।
ਉਹ ਬੋਰ ਚੱਲਦਾ ਉਹ ਜਿਹੜਾ ਪਿੱਛੇ ਹੈ,
ਨਹੀਂ ਉਹਨੂੰ ਕਨੈਕਸ਼ਨ ਨਹੀਂ ਹੈ ਜੀ, ਉਹਨੂੰ ਕਨੈਕਸ਼ਨ ਨਹੀਂ ਹੈ ਜੀ।
ਉਹਨੂੰ ਕਨੈਕਸ਼ਨ
ਹਾਂਜੀ, ਉਹ ਪਹਿਲਾਂ ਚਲਾ ਲੈਂਦਾ ਜਿਹਨੇ ਰੂਟਰਾਂ, ਉਹ ਮੋਟਰ ਡੂੰਘੀ ਚਲੇਗੀ ਬਹੁਤ, ਹੁਣ ਨਹੀਂ ਕੋਈ ਚਲਾਉਂਦਾ ਉਹਨੂੰ।
ਕਿੰਨੀ ਕੁ ਡੂੰਘੀ ਚੱਲ ਗਈ ਉਹ?
ਸਾਰੇ ਲੈਵਲ ਇੱਕੋ ਹੈ, ਇੱਕੋ।
ਇੱਕੋ ਹੀ ਲੈਵਲ ਹੋ ਗਿਆ
ਹਾਂ ਜੀ ਹਾਂ, ਸਾਰੇ ਇੱਕੋ ਹੈ।
ਉਹ। ਖੜ ਕਿੰਨੇ ਟਾਈਮ ਤੋਂ ਖੜਾ ਉਹ?
ਉਹ ਤਕਰੀਬਨ ਹੁਣ ਜਿਹਨਾਂ ਦੀ ਲੋੜ ਹੁੰਦੀ ਉਹ ਜਨਰੇਟਰ ਕੇ ਚਲਾਉਂਦੇ ਆ ਕਦੇ ਕਦੇ। ਵੈਸੇ ਉਹਨੂੰ ਸਰਕਾਰੀ ਟਿਊਬਵੈੱਲ ਦਾ ਪਾਣੀ ਆ ਰਿਹਾ ਹੁਣ, ਮਜਾਤ ਸਰਕਾਰੀ ਟਿਊਬਵੈੱਲ ਲੱਗ ਗਿਆ ਦਾ, ਉਹਦੇ ਕਰਕੇ ਫਿਰ ਇਹਨਾਂ ਦਾ ਕਨੈਕਸ਼ਨ ਨਹੀਂ ਹੋਇਆ।
ਤਾਂ ਬਿਲਕੁਲ ਦੇਖ ਸਕਦੇ ਹੋ ਕਿ ਕਿਸਾਨ ਵੀ ਜਿਹੜੇ ਨੇ ਉਹ ਇਸ ਵਕਤ ਨਹਿਰੀ ਪਾਣੀ ਨੂੰ ਅਪਣਾਉਣ ਦੇ ਵਿੱਚ ਜਿਹੜੇ ਉਹ ਸਮਰੱਥ ਜਿਹੜੇ ਉਹ ਲੱਗ ਰਹੇ ਨੇ ਤੇ ਸੁਝਾਅ ਜਿਹੜੇ ਉਹ ਦਿੱਤੇ ਜਾ ਰਹੇ ਕਿ ਸਰਕਾਰ ਹੈ ਜਿਹੜੀ ਉਹ ਜਲਦ ਤੋਂ ਜਲਦ ਨਹਿਰੀ ਪਾਣੀ ਹੈ ਜਿਹੜੀ ਉਹ ਜ਼ਿਲ੍ਹਾ ਮੋਹਾਲੀ ਨੂੰ ਵੀ ਦੇਵੇ, ਜਿਸ ਤੋਂ ਬਾਅਦ ਦੇ ਵਿੱਚ ਉਹ ਗਰਾਊਂਡ ਪਾਣੀ ਦੀ ਵਰਤੋਂ ਜੇ ਤਾਂ ਜੋ ਉਹ ਘਟਾ ਸਕਣ। ਫਿਲਹਾਲ ਕਦੋਂ ਤੱਕ ਸਰਕਾਰ ਜਿਹੜੇ ਇਹ ਪੂਰਤੀ ਕਰਦੀ ਹੈ ਇਹਨਾਂ ਪਾਣੀਆਂ ਨੂੰ, ਕਦੋਂ ਤੱਕ ਨਹਿਰੀ ਪਾਣੀ ਜਿਹੜਾ ਉਹ ਕਿਸਾਨਾਂ ਨੂੰ ਦਿੱਤਾ ਜਾਂਦਾ ਹੈ, ਇਹ ਦੇਖਣਾ ਬਹੁਤ ਅਹਿਮ ਰਹੇਗਾ। ਫਿਲਹਾਲ ਕਿਸਾਨ ਇਹੀ ਕਹਿੰਦਾ ਹੋਇਆ ਨਜ਼ਰ ਆ ਰਿਹਾ ਹੈ ਕਿ ਨਹਿਰੀ ਪਾਣੀ ਹੈ ਜਿਹੜਾ ਉਸ ਨੂੰ ਦਿੱਤਾ ਜਾਵੇ ਤਾਂ ਜੋ ਉਹ ਧਰਤੀ ਦੇ ਹੇਠੋਂ ਪਾਣੀ ਕੱਢਣਾ ਜਿਹੜਾ ਉਹ ਬੰਦ ਕਰ ਸਕੇ। ਹਾਲਾਂਕਿ ਸਰਕਾਰ ਵੱਲੋਂ ਜਿਹੜੇ ਇਹ ਉਪਰਾਲਾ ਵੀ ਕੀਤਾ ਜਾ ਰਿਹਾ ਹੈ, ਬਹੁਤੇ ਥਾਵਾਂ ਦੇ ਉੱਤੇ ਜਿਹੜੀਆਂ ਨਹਿਰੀ ਪਾਈਪਲਾਈਨਾਂ ਵਿਛਾਈਆਂ ਜਾ ਰਹੀਆਂ ਨੇ, ਲੇਕਿਨ ਵੱਡੇ ਪੱਧਰ ਦੇ ਉੱਤੇ ਇਸ ਕੰਮ ਨੂੰ ਲੈ ਕੇ ਸਰਕਾਰ ਕਦੋਂ ਤੱਕ ਸੁਹਿਰਦ ਹੁੰਦੀ ਹੈ, ਇਹ ਦੇਖਣਾ ਬਹੁਤ ਅਹਿਮ ਰਹੇਗਾ। ਵੀਡੀਓ ਜਰਨਲਿਸਟ ਪ੍ਰਦੀਪ ਦੇ ਨਾਲ ਮੈਂ ਸਮਰਪ੍ਰੀਤ ਸਿੰਘ, ਮੋਹਾਲੀ, Daily Post Punjab Haryana Himachal. ਹੁਣ ਤੱਕ ਵਧਦੇ ਹੋਏ ਟਿਊਬਵੈੱਲ ਹੀ ਪਾਣੀ ਦੀ ਕਿੱਲਤ ਦਾ ਕਾਰਨ ਹੈ ਜਿਹੜਾ ਉਹ ਮੰਨੇ ਜਾ ਰਹੇ ਸਨ, ਲੇਕਿਨ ਕਿਸਾਨਾਂ ਦਾ ਮੰਨਣਾ ਇਹ ਹੈ ਕਿ ਸ਼ਹਿਰਾਂ ਦੇ ਵਿੱਚ ਲਗਾਤਾਰ ਵਧਦੀ ਹੋਈ ਆਬਾਦੀ ਵੀ ਪਾਣੀ ਦੀ ਕਿੱਲਤ ਦਾ ਕਾਰਨ ਹੈ ਜਿਹੜੇ ਉਹ ਬਣ ਰਹੀ ਹੈ, ਕਿਉਂਕਿ ਆਬਾਦੀ ਵਧਣ ਦੇ ਨਾਲ ਨਾਲ ਸਮਰਸੀਬਲ ਦੇ ਕਨੈਕਸ਼ਨ ਨੇ ਜਿਹੜੇ ਉਹ ਵਧ ਰਹੇ ਨੇ, ਜਿਸ ਦੇ ਕਾਰਨਾਂ ਕਾਰਨ ਪਰ ਧਰਤੀ ਹੇਠੋਂ ਪਾਣੀ ਜਿਹੜਾ ਉਹ ਸ਼ਹਿਰੀ ਲੋਕਾਂ ਵੱਲੋਂ ਕੱਢਿਆ ਜਾ ਰਿਹਾ ਹੈ।
ਦੇਖੋ ਸੰਬਿਤ, ਬੜਾ ਗੰਭੀਰ ਸੰਕਟ ਹੈ। ਇਹਦੇ ਵਿੱਚ ਇਕੱਲੇ ਪੰਜਾਬ ਤੇ ਨਹੀਂ, ਮੈਂ ਤਾਂ ਕਹੂੰਗਾ ਵੀ ਥਰੂ ਆਊਟ ਦਾ ਵਰਲਡ ਹੀ ਇਹ ਸੰਕਟ ਗੰਭੀਰ ਬਣਦਾ ਜਾ ਰਿਹਾ। ਜਿਹੜੀ ਅਗਲੀ ਲੜਾਈ ਜੇ ਲੱਗੂਗੀ, ਉਹ ਲੱਗੂਗੀ ਜਾਂ ਤਾਂ ਫੂਡ ਗ੍ਰੇਨਸ ਦੀ ਤੇ ਜਾਂ ਪਾਣੀ ਦੀ, ਕਿਉਂਕਿ ਦਿਨ ਬ ਦਿਨ ਜਿਹੜੀ ਪੰਜਾਬ ਦੀ ਸਟੱਡੀ ਹੈ, ਨਾਸਾ ਨੇ ਸਟੱਡੀ ਕੀਤੀ ਸੀ ਪਿੱਛੇ ਜੇ, ਸਤਾਰਾਂ ਸਾਲ ਦਾ ਪਾਣੀ ਰਹਿ ਗਿਆ ਆਪਣੇ ਕੋਲ ਜਿਹੜਾ ਪੀਣ ਯੋਗ ਹੈ ਤੇ ਵਾਹੀ ਯੋਗ ਹੈ। ਉਸ ਤੋਂ ਬਾਅਦ ਜਿਹੜਾ ਪਾਣੀ ਹੈ ਆਪਣਾ ਦਿਨ ਬ ਦਿਨ ਜੇ ਤੁਸੀਂ ਵੇਖੋਗੇ ਪਾਣੀ ਜਿਹੜਾ ਹੈਗਾ, ਪਰ ਨਾ ਤਾਂ ਉਹ ਵਾਹੀਯੋਗ ਰਹਿਣਾ ਤੇ ਨਾ ਹੀ ਉਹਨੂੰ ਤੁਸੀਂ ਪੀ ਸਕਦੇ ਆ। ਸੋ ਇਹਦੇ ਤੇ ਵਿਚਾਰ ਕਰਨਾ ਪੈਣਾ ਤੇ ਜਿਹੜਾ ਜਿਹੜੇ ਆਪਾਂ ਨੂੰ ਐਫਰਟ ਕਰਦੀ ਹੈ ਗਵਰਨਮੈਂਟ ਕਰਦੀ ਹੈ, ਉਹਦੇ ਵਿੱਚ ਐਫਰਟ ਦੇ ਵਿੱਚ ਜਿਹੜੀ ਸੁਸਾਇਟੀ ਹੈ, ਮੈਂ ਤਾਂ ਕਹੂੰਗਾ ਉਹਨੂੰ ਵੀ ਆਪਦੇ ਐਫਰਟਸ ਕਰਨੇ ਚਾਹੀਦੇ ਆ ਤਾਂ ਕਿ ਆਪਾਂ ਇਸ ਪਾਣੀ ਨੂੰ ਬਚਾ ਸਕੀਏ। ਕਿਉਂਕਿ ਦੇਖੋ, ਕਿਸੇ ਟਾਈਮ ਆਪਣੇ ਕੋਲੇ ਪੰਜਾਬ ਦੇ ਵਿੱਚ ਤਕਰੀਬਨ ਸੱਠ ਸੱਤਰ ਹਜ਼ਾਰ ਟਿਊਬਵੈੱਲ ਹੁੰਦੇ ਸੀ, ਅੱਜ ਚੌਦਾਂ ਲੱਖ ਬਿਆਸੀ ਹਜ਼ਾਰ ਟਿਊਬਵੈੱਲ ਹੈ। ਸੋ ਗਰਾਊਂਡ ਵਾਟਰ ਵੀ ਆਪਾਂ ਬਹੁਤ ਐਕਸਟ੍ਰੈਕਟ ਕਰ ਰਹੇ ਹਾਂ। ਦੂਸਰਾ ਜਿਹੜਾ ਆਪਣਾ ਨਹਿਰੀ ਪਾਣੀ ਹੈ, ਉਹਨੂੰ ਵੀ ਆਪਾਂ ਹੁਣ ਗਵਰਨਮੈਂਟ ਨੇ ਇੱਕ ਐਫਰਟ ਕੀਤਾ ਵੀ ਜਿਹਦੇ ਨਾਲ ਇੱਕ ਨਵੀਂ ਨਹਿਰ ਕਰਕੇ ਪਾਣੀ ਦੇਵਾਂਗੇ, ਪਰ ਆਲਰੇਡੀ ਕੀ ਹੋ ਰਿਹਾ ਵੀ ਅੱਧਾ ਪਾਣੀ ਆਪਣਾ ਜਿਵੇਂ ਰਾਜਸਥਾਨ ਨੂੰ ਜਾ ਰਿਹਾ, ਜਿਹੜਾ ਫ੍ਰੀ ਜਾ ਰਿਹਾ। ਸੋ ਕਿਤੇ ਨਾ ਕਿਤੇ ਇਹੋ ਜਿਹੇ ਸਟੈਪ ਲੈਣੇ ਪੈਣੇ ਜਿਹਦੇ 'ਚ ਗਰਾਊਂਡ ਵਾਟਰ ਰੀਚਾਰਜ ਹੋ ਜੇ, ਕਿਉਂਕਿ ਆਪਣੀ ਐਕਸਟ੍ਰੈਕਸ਼ਨ ਆਲਮੋਸਟ ਇੱਕ ਸੌ ਤਰੇਹਠ ਪਰਸੈਂਟ ਹੈ ਤੇ ਜਿਹੜੀ ਕਿ ਬਹੁਤ ਜ਼ਿਆਦਾ ਹਾਈ ਹੈ। ਇਹਦੇ ਤੇ ਪਿੱਛੇ ਜਿਹੜੀ ਗਰਾਊਂਡ ਵਾਟਰ ਰਿਪੋਰਟ ਆਈ ਹੈ, ਉਹਨਾਂ ਨੇ ਵੀ ਇਹੀ ਕਿਹਾ ਵੀ ਹਜ਼ਾਰ ਫੁੱਟ ਪਾਣੀ ਥੱਲੇ ਜਾਊਗਾ ਅਗਲੇ ਕੁਝ ਸਾਲਾਂ ਦੇ ਵਿੱਚ। ਸੋ ਸੋਚਣ ਵਿਚਾਰਨ ਵਾਲੀ ਗੱਲ ਹੈ ਸੰਬਿਤ। ਦੇਖੋ ਬਿਲਕੁਲ ਝੋਨੇ ਦੀਆਂ ਜਿਹੜੀਆਂ ਨਵੀਆਂ ਵੈਰਾਈਟੀਆਂ ਆਈਆਂ, ਪੀਏਯੂ ਨੇ ਕੁਝ ਨਵੀਆਂ ਕੱਢੀਆਂ, ਜਿਵੇਂ ਇੱਕ ਸੌ ਛੱਬੀ ਹੋ ਗਈ ਜਾਂ ਹੋਰ ਹੋ ਗਈ ਜਾਂ ਬਾਸਮਤੀ ਵੱਲ ਸ਼ਿਫਟ ਹੋਣਾ ਚਾਹੀਦਾ, ਹੋ ਵੀ ਰਿਹਾ ਕਿਸਾਨ, ਪਰ ਉਹਦੇ 'ਚ ਥੋੜ੍ਹੀ ਜਿਹੀ ਦਿੱਕਤ ਇਹ ਆ ਰਹੀ ਹੈ, ਜਦੋਂ ਆਪਾਂ ਡਾਈਵਰਸੀਫਿਕੇਸ਼ਨ ਦੀ ਗੱਲ ਕਰਦੇ ਹਾਂ, ਡਾਈਵਰਸੀਫਿਕੇਸ਼ਨ ਦੇ ਵਿੱਚ ਪ੍ਰੋਬਲਮ ਇਹ ਆਉਂਦੀ ਹੈ ਅੰਟਿਲ ਅਨਲੈਸ ਆਪਾਂ ਜਿਹੜੀਆਂ ਸਾਰੀ ਕ੍ਰੌਪ ਤੇ ਐਮਐਸਪੀ ਤੇ ਉਹਦੀ ਪ੍ਰੋਕਿਉਰਮੈਂਟ ਨਹੀਂ ਹੁੰਦੀ, ਕਿਉਂਕਿ ਐਮਐਸਪੀ ਤਾਂ ਹੁਣ ਵੀ ਅਨਾਉਂਸ ਹੋ ਰਹੀ ਹੈ ਤੇ ਜਦੋਂ ਪ੍ਰੋਕਿਉਰਮੈਂਟ ਦੀ ਵਾਰੀ ਆਉਂਦੀ ਹੈ ਉਦੋਂ ਸਿਰਫ ਦੋ ਫਸਲਾਂ ਕੀਤੀਆਂ ਜਾਂਦੀਆਂ, ਕਣਕ ਤੇ ਝੋਨਾ। ਸੋ ਜਿੰਨਾ ਚਿਰ ਆਪਾਂ ਇਹਦੀ ਪ੍ਰੋਕਿਉਰਮੈਂਟ ਨਹੀਂ ਕਰਦੇ, ਓਨਾ ਚਿਰ ਡਾਈਵਰਸੀਫਾਈ ਕਰਨਾ ਬਹੁਤ ਔਖਾ ਹੈ ਕਿਸਾਨ ਲਈ। ਦੂਸਰੀ ਗੱਲ ਇਹ ਹੈ ਵੀ ਕਿਤੇ ਨਾ ਕਿਤੇ ਕਿਸਾਨ ਦੀ ਇਨਕਮ ਨੂੰ ਵੀ ਦੇਖਣਾ ਪਊਗਾ, ਕਿਉਂਕਿ ਆਲਰੇਡੀ ਕਿਸਾਨ ਕਰਜ਼ੇ ਦੇ ਵਿੱਚ ਦਿਨ ਬ ਦਿਨ ਦਬਦਾ ਜਾ ਰਿਹਾ, ਤੇ ਜੇ ਆਪਾਂ ਉਹਦੀ ਇਨਕਮ ਸਟੇਕ ਤੇ ਲਾ ਕੇ ਕਵਾਂਗੇ ਡਾਈਵਰਸੀਫਾਈ ਕਰ ਲੇ, which is very tough. So until unless ਕੋਈ ਇਹੋ ਜਿਹੀ ਕ੍ਰੌਪ ਆਵੇ ਵੀ ਜਿਹੜੀ ਝੋਨੇ ਦੇ ਬਰਾਬਰ ਇਨਕਮ ਦੇਵੇ ਫਾਰਮਰ ਨੂੰ, ਓਨਾ ਚਿਰ ਡਾਈਵਰਸੀਫਾਈ ਕਰਨਾ ਫਾਰਮਰ ਲਈ ਵੀ ਬਹੁਤ ਔਖਾ ਹੈ। ਦੇਖੋ, ਨਰਮੇ ਦੀ ਮੈਂ ਤੁਹਾਨੂੰ ਦੱਸ ਗੱਲ ਦੱਸਦਾ ਵੀ ਦੋ ਹਜ਼ਾਰ ਚਾਰ ਤੋਂ ਲੈ ਕੇ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਜੇ ਦੋ ਹਜ਼ਾਰ ਚੌਵੀ ਤੱਕ ਦਾ ਆਪਾਂ ਡੇਟਾ ਲਈਏ, ਜਿਹੜਾ ਚਾਰ ਲੱਖ ਤਰੇਹਠ ਹਜ਼ਾਰ ਹੈਕਟੇਅਰ ਸੀਗਾ ਨਰਮੇ ਦੇ ਅੰਡਰ, ਘਟਦਾ ਘਟਦਾ ਅੱਜ ਇੱਕ ਲੱਖ ਅਠਾਹਠ ਹਜ਼ਾਰ ਹੈਕਟੇਅਰ ਰਹਿ ਗਿਆ। ਕਾਰਨ ਇਹਦੇ ਪਿੱਛੇ ਬਹੁਤ ਜ਼ਿਆਦਾ ਹੈ। ਇੱਕ ਤਾਂ ਜਿਹੜੀ ਕ੍ਰੌਪ ਕੰਪਨਸੇਸ਼ਨ ਨਹੀਂ ਦਿੱਤੀ ਜਾਂਦੀ, ਫਿਰ ਦੂਜੀ ਗੱਲ ਨਾ ਹੀ ਆਪਾਂ ਕ੍ਰੌਪ ਇੰਸ਼ੋਰੈਂਸ ਦੇ ਵਿੱਚ ਗਏ ਹਾਂ, ਕਿਉਂਕਿ ਨਰਮਾ ਇਹੋ ਜਿਹੀ ਫਸਲ ਹੈ ਜਦੋਂ ਜ਼ਿਆਦਾ ਬਾਰਿਸ਼ ਹੋ ਜਾਂਦੀ ਹੈ ਤਾਂ ਉਦੋਂ ਹੀ ਕੁਮਲਾ ਜਾਂਦਾ ਤੇ ਟੀਂਡੇ ਖੜੇ ਹੀ ਸੁੱਕ ਜਾਂਦੇ ਆ। ਸੋ ਪਿਛਲੇ ਮਾਲਵਾ ਬੈਲਟ ਜਿੰਨੀ ਨਰਮੇ ਦੇ ਕਾਸ਼ਤਕਾਰ ਕਰਦੀ ਸੀ, ਉਹ ਸਾਰੀ ਝੋਨੇ ਦੇ ਵਿੱਚ ਸ਼ਿਫਟ ਹੋ ਚੁੱਕੀ ਹੈ। ਸੋ ਇਹ ਇੱਕ ਵੱਡਾ ਕਾਰਨ ਹੈ। ਅੰਟਿਲ ਅਨਲੈਸ ਜੇ ਆਪਾਂ ਉਹਨੂੰ ਜਿਹੜਾ ਨਰਮੇ ਦੀ ਕਾਸ਼ਤਕਾਰ ਕਰਦਾ ਉਹਨੂੰ ਜੇ ਆਪਾਂ ਪ੍ਰੋਪਰ ਬੀ ਤੇ ਪ੍ਰੋਪਰ ਉਹਦੀ ਸਪੋਰਟ ਨਹੀਂ ਕਰਾਂਗੇ। ਦੇਖੋ, ਜੇ ਸਰਕਾਰ ਕੋਲੇ ਬਹੁਤ ਵੱਡੇ ਫੰਡ ਹੁੰਦੇ, ਜੇ ਸਰਕਾਰ ਚਾਹਵੇ ਤਾਂ ਹਰ ਪਿੰਡ ਦੇ ਵਿੱਚ ਰਕਬਾ ਨਰਮੇ ਅਧੀਨ ਆ ਸਕਦਾ ਜਾਂ ਹੋਰ ਫਸਲਾਂ ਅਧੀਨ ਆ ਸਕਦਾ, ਪਰ ਉਹਨਾਂ ਨੂੰ ਬੈਕ ਐਂਡ ਤੇ ਸਪੋਰਟ ਕਰਨਾ ਸਰਕਾਰ ਦਾ ਇਹ ਮਕਸਦ ਹੈ। ਕਿਉਂ ਮਕਸਦ ਨਹੀਂ ਸਰਕਾਰ ਦਾ, ਮਤਲਬ ਕਿ ਸਰਕਾਰ ਨੂੰ ਕਰਨਾ ਚਾਹੀਦਾ, ਸਰਕਾਰ ਦੀ ਡਿਊਟੀ ਹੈ, ਪਰ ਸਰਕਾਰ ਨਹੀਂ ਕਰ ਰਹੀ, ਤਾਂ ਹੀ ਕਰਕੇ ਦਿਨ ਬ ਦਿਨ ਉਹ ਕਾਸ਼ਤਕਾਰ ਘਟਦੀ ਜਾ ਰਹੀ ਹੈ।